ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਜ਼ਿਕਰ ਕਰਦੇ ਹਾਂ ਜੋ ਕਿ Kapil Sharma ਇਹਨਾਂ ਦਿਨਾਂ ਦੇ ਵਿੱਚ ਵਿਵਾਦਾਂ ਦੇ ਵਿੱਚ ਫਸਿਆ ਹੋਇਆ ਹੈ ਨੂੰ ਲੈ ਕੇ, ਅਤੇ ਹੁਣ Kapil Sharma ਦੇ ਕੈਫੇ ਦੇ ਬਾਹਰ ਫਾਇਰਿੰਗ ਵੀ ਹੋਈ ਹੈ ਤੇ ਉਸ ਤੋਂ ਬਾਅਦ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਖਬਰ। Kapil Sharma ਉੱਪਰ ਗੋਲੀਆਂ ਚਲਾਉਣ ਵਾਲੇ ਸਿੰਘਾਂ ਤੋਂ ਮਾਫੀ ਮੰਗਣ ਆਈ Kapil Sharma ਦੀ ਪਤਨੀ ਨੇ ਲਾਈਵ ਹੋ ਕੇ ਕੁਝ ਐਸੀਆਂ ਗੱਲਾਂ ਕਹਿ ਦਿੱਤੀਆਂ ਜਿਸ ਨੂੰ ਸੁਣ ਕੇ ਤੁਸੀਂ ਵੀ ਰਹਿ ਜਾਣਾ ਹੈ ਹੈਰਾਨ। Kapil Sharma ਜੋ ਕਿ ਆਪਣੇ ਹਾਸੀ ਮਜ਼ਾਕ ਦੇ ਵਿੱਚ ਕਾਫੀ ਕੁਝ ਬੋਲ ਦਿੰਦਾ ਹੈ ਅਤੇ ਉਸ ਤੋਂ ਬਾਅਦ ਕਈ ਵਾਰ ਇਨਸਾਨ ਨੂੰ ਪਤਾ ਨਹੀਂ ਚੱਲਦਾ ਕਿ ਮੈਂ ਕੀ ਬੋਲਣਾ ਤੇ ਉਸ ਦਾ ਨਤੀਜਾ ਜੋ ਹੈ ਬਹੁਤ ਮਾੜਾ ਨਿਕਲਦਾ ਹੈ। Kapil Sharma ਨੇ ਇਸ ਤੋਂ ਪਹਿਲਾਂ ਵੀ ਇੱਕ ਜੋ ਟੋਡਰਮਲ ਉਸ ਨੂੰ ਲੈ ਕੇ ਕੁਝ ਵਿਵਾਦਿਤ ਟਿੱਪਣੀ ਕੀਤੀ ਸੀ, ਉਸ ਦੇ ਵਿੱਚੋਂ ਮਸਾਂ ਬਚਿਆ ਸੀ ਤੇ ਹੁਣ ਇਸ ਨੇ ਸਿੱਖ ਧਰਮ ਦੇ ਖਿਲਾਫ ਵੀ ਕੁਝ ਭੱਦੀ ਸ਼ਬਦਾਵਲੀ ਆਪਣੇ ਇਸ ਨੇ ਚੱਲਦੇ ਉਸ ਪ੍ਰੋਗਰਾਮ ਦੇ ਵਿੱਚ ਬੋਲ ਦਿੱਤੀ ਤੇ ਉਸ ਤੋਂ ਬਾਅਦ ਜੋ ਕਿ ਸਿੰਘ ਨੇ ਇੰਨੇ ਜ਼ਿਆਦਾ ਗੁੱਸੇ ਹੋ ਗਏ ਤੇ ਜਾ ਕੇ ਇਸ ਦੇ ਘਰ ਦੇ ਬਾਹਰ ਗੋਲੀਆਂ ਚਲਾ ਦਿੱਤੀਆਂ, ਇਸ ਦਾ ਸੋਧਾ ਲਾਉਣ ਦੇ ਲਈ ਪਹੁੰਚ ਗਏ। ਤੇ ਹੁਣ ਜੋ Kapil Sharma ਦੀ ਧਰਮ ਪਤਨੀ ਹੈ ਉਹਨਾਂ ਸਿੰਘਾਂ ਦੇ ਕੋਲੋਂ ਮਾਫੀ ਮੰਗਣ ਦੇ ਲਈ ਆਈ ਹੈ ਤੇ ਉਸਨੇ ਮਾਫੀ ਮੰਗਦੇ ਹੋਏ ਕੀ ਕਿਹਾ, ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ, ਆਪਾਂ ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੀਏ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਜ਼ਿਕਰ ਕਰਦੇ ਹਾਂ Kapil Sharma ਦੇ ਬਾਰੇ। ਹੁਣ ਆਪਾਂ ਗੱਲ ਇਹ ਕਰੀਏ ਕਿ ਇਨਸਾਨ ਚਾਹੇ ਕਿੱਦਾਂ ਦੀ ਵੀ ਕੋਈ ਕਮੇਡੀ ਕਰਦਾ ਹੈ, ਚਾਹੇ ਕੋਈ ਵੀ ਕੰਮ ਕਰਦਾ ਹੈ, ਉਸ ਨੂੰ ਘੱਟੋ ਘੱਟ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਮੈਂ ਬੋਲਦਾ ਕੀ ਹਾਂ। Kapil Sharma Punjab ਦਾ ਜੰਮਪਲ ਹੈ, ਪੰਜਾਬ ਦਾ ਰਹਿਣ ਵਾਲਾ ਹੈ, ਅੰਮ੍ਰਿਤਸਰ ਇਸ ਦਾ ਜੋ ਬੇਸਿਕ ਜੋ ਬੈਕਗ੍ਰਾਉਂਡ ਉੱਥੋਂ ਦਾ ਹੈ ਅਤੇ ਇਹ ਸਭ ਕੁਝ ਜਾਣਦਾ ਸਿੱਖ ਧਰਮ ਦੇ ਬਾਰੇ। ਬੇਸ਼ੱਕ ਇਹ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦਾ ਹੈ, ਪਰ ਸਿੱਖ ਧਰਮ ਦੇ ਬਾਰੇ ਸਭ ਕੁਝ ਜਾਣਦਾ ਤੇ ਇਸ ਨੂੰ ਜੋ ਹੈ ਆਪਣੀ ਜ਼ੁਬਾਨ ਸੰਭਾਲ ਕੇ ਬੋਲਣਾ ਚਾਹੀਦਾ ਹੈ। ਹਾਸੀ ਮਜ਼ਾਕ ਦੇ ਵਿੱਚ ਕਈ ਵਾਰ ਐਦਾਂ ਦੀ ਸ਼ਬਦਾਵਲੀ ਇਨਸਾਨ ਦੀ ਜ਼ੁਬਾਨ ਤੋਂ ਨਿਕਲ ਜਾਂਦੀ ਹੈ ਕਿ ਉਸ ਤੋਂ ਬਾਅਦ ਉਸ ਨੂੰ ਭੁਗਤਣਾ ਪੈਂਦਾ। ਜਿਵੇਂ ਸਿਆਣੇ ਕਹਿੰਦੇ ਹੁੰਦੇ ਨਾ ਕਿ ਇਹ ਜ਼ੁਬਾਨ ਹੀ ਹੈ ਜੋ ਕਿਸੇ ਨੂੰ ਘੋੜੇ ਵੀ ਚੜਾ ਸਕਦੀ ਹੈ ਤੇ ਗਧੇ ਤੇ ਵੀ ਬਿਠਾ ਸਕਦੀ ਹੈ। ਜ਼ੁਬਾਨ ਗਲ ਦੇ ਵਿੱਚ ਫੁੱਲਾਂ ਦਾ ਹਾਰ ਵੀ ਪਵਾ ਸਕਦੀ ਹੈ ਤੇ ਜ਼ੁਬਾਨ ਜੋ ਹੈ ਅਤੇ ਛਿੱਤਰ ਵੀ ਪਵਾ ਸਕਦੀ ਹੈ। ਹੁਣ ਸਾਧ ਸੰਗਤ ਜੀ, ਦੱਸਿਆ ਇਹ ਹੈ ਕਿ ਜਦੋਂ ਆਪਣੇ ਚੱਲਦੇ ਪ੍ਰੋਗਰਾਮ ਦੇ ਵਿੱਚ ਐਦਾਂ ਦੀਆਂ ਚੀਜ਼ਾਂ ਬੋਲਦਾ ਹੈ, ਜਿਵੇਂ ਦੀਵਾਨ ਟੋਡਰਮਲ ਦੇ ਬਾਰੇ ਬੋਲਿਆ ਸੀ, ਉਸ ਤੋਂ ਬਾਅਦ ਵੀ ਜ਼ਿਆਦਾ ਵਿਵਾਦਾਂ ਦੇ ਵਿੱਚ ਆ ਗਿਆ ਸੀ ਤੇ ਉਸ ਤੋਂ ਬਾਅਦ ਕੀ ਹੋਇਆ ਕਿ ਹੁਣ ਸਿੱਖ ਧਰਮ ਨੂੰ ਲੈ ਕੇ ਵੀ ਕੁਝ ਇਸਨੇ ਟਿੱਪਣੀ ਕਰ ਦਿੱਤੀ, ਜਿਸ ਕਰਕੇ ਸਿੰਘਾਂ ਨੂੰ ਗੁੱਸਾ ਆਇਆ ਅਤੇ ਉਹਨਾਂ ਨੇ ਆ ਕੇ ਇਸ ਦੇ ਘਰ ਦੇ ਅੱਗੇ ਫਾਇਰਿੰਗ ਵੀ ਕੀਤੀ ਅਤੇ ਇੱਕ ਸੰਗਠਨ ਨੇ ਇਸ ਦੀ ਜ਼ਿੰਮੇਵਾਰੀ ਵੀ ਲਈ ਹੈ ਅਤੇ ਉਹ ਜ਼ਿੰਮੇਵਾਰੀ ਲਈ ਹੈ। ਖਬਰਾਂ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਪਰ ਇਸ ਇਨਸਾਨ ਨੂੰ ਲਾਈਵ ਆ ਕੇ ਮਾਫੀ ਮੰਗਣੀ ਚਾਹੀਦੀ ਹੈ। ਹਰਿਮੰਦਰ ਸਾਹਿਬ ਆ ਕੇ ਮਾਫੀ ਮੰਗੇ, ਉੱਥੇ ਅਕਾਲ ਤਖਤ ਪੇਸ਼ ਹੋਵੇ ਕਿ ਮੈਥੋਂ ਗਲਤੀਆਂ ਹੋਈਆਂ ਨੇ, ਉਹਨਾਂ ਗਲਤੀਆਂ ਨੂੰ ਜ਼ਰੂਰ ਮਾਫ ਕੀਤਾ ਜਾਵੇਗਾ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।